ਅੱਜ ਆਪਾਂ ਸਾਰੇ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚੱਲਣ ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਤੇ ਪਰਤਖ ਮੈਂ ਜਿੱਦਣ 10 ਸਾਲ ਪਹਿਲਾਂ ਆ ਖੜੇ ਆ ਸਾਡੇ ਹੁੰੜ ਨਹੀਂ ਰਹੇ ਆਪਰ ਜੀ ਆਪੀ ਤੁਥਾ ਆਪਰ ਜੀ ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ ਉਹਨਾਂ ਦੇ بیٹے ਖੜੇ ਆ ਇੱਧਰ ਸਾਡੇ ਨੂੰ ਖਾਪਰ ਸਾਹਿਬ ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਨਿਤੰਤਰ ਲਏ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ ਅੰਮਿਤਿਹਾਨ ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਹੋ ਉਹਨੂੰ ਲੱਭੋ ਤੇ ਜਦੋਂ ਉਸ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨੂੰ ਮਿਲਦਾ ਅੱਜ 2021 ਸਾਲ 21 ਸਾਲ 21 ਸਾਲ ਪੂਰੇ 21 ਸਾਲ ਹੋ ਗਏ 21 ਸਾਲ ਅੱਜ ਹੋ ਗਏ ਨਵੰਬਰ 1903 ਨੂੰ ਮਿਲਿਆ 2003 ਨੂੰ ਤੇ ਉਹ ਉਦੋਂ ਵੀ ਉਹਨਾਂ ਨੇ ਸਾਰੇ ਨੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕਿ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਝ ਵੀ 50000 ਤਾਂ ਲੰਗਰ ਬਣਾਓ ਤੇ ਸਾਰੇ ਹੈਰਾਨ ਵੀ ਓਰੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਤੇ 50000 ਕਿੱਥੇ ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇ ਨਾਦ ਦੀ ਕਿਰਪਾ ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋ ਕਾਮਨਾ ਪੂਰੀ ਹੁੰਦੀ ਆ ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਮਾਣਾ ਜਿਹਾ ਉਹਨਾਂ ਦਾ ਭਗਤ ਤੇ ਮੇਰੇ ਮਨ ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚੈਲਾ ਜੋ ਵੀ ਕਦੇ ਵੀ ਮੇਰੇ ਮਨ ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣਾ ਬੈਠੇ ਚੰਡੀਗੜ੍ਹ ਦਿੱਲੀ ਬੈਠੇ ਚਾਹੇ ਉਰੇ ਆ ਕੇ ਪਰਮਾਤਮਾ ਸ਼ਿਫ ਪੂਰੀਆਂ ਕਰਦੇ ਆ ਕਿ ਨਾ ਮੈਕਸਮ ਦਾ ਵੱਧ ਤੋਂ ਵੱਧ ਇੱਥੇ ਲੋਕ ਆਓ ਤੇ ਆਪਣੀਆਂ ਝੋਲੀਆਂ ਭਰੋ ਰੱਬ ਤੇ ਤਾਂ ਕੋਈ ਗਿਣਤੀ ਨਹੀਂ ਨਾ ਜਿਹੜਾ ਆ ਗਈ ਗਿਆ ਜਿਨੇ ਝੋਲੀ ਅਡਤੀ ਉਹ ਤਾਂ ਭਰਨੀ ਭਰਨੀ ਆ ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਮ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਓ ਇਹ ਉਹਨਾਂ ਦੀ ਸ਼ਰਧਾ ਹੈ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਹੈ ਐਮਪੀ 26 ਵਾਰ ਲੁਧਿਆਣਾ ਤੋਂ ਚਾਹ ਵਾਰ ਨੂੰ ਜਾਂ ਕਿਸੇ ਹੋਰ ਸੀਟ ਹਾਂਜੀ ਸੀਟ ਲਈ ਇਸ ਵਾਰ ਲੁਧਿਆਣਾ ਤੋਂ ਹੀ ਬੋਲੇ ਰਾਮ ਦੇਖੋ ਆਪ ਕਿੱਤਰ ਸਥਾਨ ਤੇ ਖੜੇ ਆ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਹੈ ਕਿਉਂਕਿ ਜ਼ਿਲ੍ਹਾ ਲੁਧਿਆਣਾ ਹੈ ਜਿੱਥੇ ਜੰਮੇ ਆ ਪਲੇ ਆ ਬੜੇ ਹੋਏ ਆ ਜਿੱਥੇ ਸਾਡੇ ਪਰਿਵਾਰ ਆ ਤੇ ਅਸੀਂ ਬਾਹਰ ਲਵਾਰਸ ਹੋ ਕੇ ਕਿਉਂ ਭਟਕੀਏ ਆਪਣੇ ਘਰ ਚ ਕਿਉਂ ਨਹੀਂ ਜਰਦੰਸ ਘਾਰੇ ਆ ਬੋਲਦੇ ਹਾਂ ਸੋਚਦੇ ਹਾਂ ਰਾਜਾ ਨਾ ਹੋਏ ਉਹ ਕਿਵੇਂ ਦੇਖੋ ਪਵਿੱਤਰ ਸਥਾਨ ਤੇ ਮੈਂ ਖੜਾ ਹਾਂ ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ ਜੈਕਾਰਾ ਪੀਰ ਬਜਰੰਗੇ ਹਾਰ ਹਾਰ ਵਾਹਿਗੁਰੂ ਜਦੋਂ ਇਹ ਨਾਲ ਨੇ ਨਾ ਕੋਈ ਤਾਕਤ ਵੀ ਮੂਰੇ ਨਹੀਂ